ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਮਾਰਦੇ ਇੱਕ ਨਜ਼ਰ ਖਬਰਾਂ ਦੀਆਂ ਸੁਰਖੀਆਂ ਤੇ। ਭਾਰਤੀ ਫੌਜ ਦੇ ਵਿਦੇਸ਼ ਮੰਤਰਾਲੇ ਦਾ ਪੰਜਾਬ ਨੂੰ ਲੈ ਕੇ ਵੱਡਾ ਬਿਆਨ, ਕਿਹਾ 26 ਥਾਵਾਂ ਤੇ ਹਮਲਾ ਕਰਨ ਦੀ ਕੋਸ਼ਿਸ਼, ਫਿਰ ਵੀ ਨਾਕਾਮ ਰਿਹਾ ਪਾਕਿਸਤਾਨ। ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਪਾਕਿਸਤਾਨ ਨੂੰ ਦਿੱਤੀ ਚੇਤਾਵਨੀ, ਕਿਹਾ ਅਸੀਂ ਪਹਿਲਾਂ ਛੇੜਦੇ ਨਹੀਂ ਫਿਰ ਛੱਡਦੇ ਨਹੀਂ। ਰਾਵਲਪਿੰਡੀ ਵਿੱਚ ਲਹਿਰਾਵਾਂਗੇ ਭਾਰਤ ਦਾ ਤਿਰੰਗਾ। ਧਮਾਕਾ ਨਾਲ ਦਹਿਲਿਆ ਇਲਾਕਾ। CM ਮਾਨ ਦੀ ਪੰਜਾਬ ਵਾਸੀਆਂ ਨੂੰ ਵੱਡੀ ਅਪੀਲ, ਬੋਲੇ ਡਰੋਨ ਜਾਂ ਮਿਸਾਈਲ ਡਿੱਗਣ ਤੇ ਪੁਲਿਸ ਨੂੰ ਦਿਓ ਸੂਚਨਾ, ਉੱਥੇ ਆਪ ਜਾ ਕੇ ਭੀੜ ਨਾ ਕਰੋ ਇਕੱਠੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤ ਅਤੇ ਪਾਕਿਸਤਾਨ ਲਗਾਤਾਰ ਤਣਾਅ ਵਧਦਾ ਜਾ ਰਿਹਾ ਹੈ। ਦੋਵੇਂ ਦੇਸ਼ ਇੱਕ ਦੂਜੇ ਤੇ ਫੌਜੀ ਕਾਰਵਾਈ ਕਰ ਰਹੇ ਹਨ। ਇਸ ਦਰਮਿਆਨ ਵਿਦੇਸ਼ ਮੰਤਰਾਲੇ ਦੇ ਰੱਖਿਆ ਮੰਤਰਾਲੇ ਨੇ ਪ੍ਰੈਸ ਕਾਨਫਰੰਸ ਕੀਤੀ, ਜਿਸ ਪ੍ਰੈਸ ਕਾਨਫਰੰਸ ਵਿੱਚ ਕਰਨਲ ਸੋਫੀਆ ਕੁਰੈਸ਼ੀ ਅਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ ਨੇ ਵਿਦੇਸ਼ ਸਕੱਤਰ ਵਿਕਰਮ ਮਿਸਰਾ ਨਾਲ ਮਿਲ ਕੇ ਪਾਕਿਸਤਾਨ ਦੀਆਂ ਨਾਪਾਕ ਗਤੀਵਿਧੀਆਂ ਦਾ ਪਰਦਾਫਾਸ਼ ਕੀਤਾ ਹੈ।
ਦਰਅਸਲ ਭਾਰਤੀ ਫੌਜ ਅਤੇ ਵਿਦੇਸ਼ ਮੰਤਰਾਲੇ ਦੀ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਵਿੱਚ ਭਾਰਤ ਪਾਕਿਸਤਾਨ ਸਰਹੱਦ ਤੇ ਚੱਲ ਰਹੇ ਤਣਾਅ ਸੰਬੰਧੀ ਬਹੁਤ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਵਿਕਰਮ ਮਿਸਰੀ ਨੇ ਕਿਹਾ ਕਿ ਪਿਛਲੀਆਂ 2-3 ਪ੍ਰੈਸ ਬਰੀਫਿੰਗ ਵਿੱਚ ਦੱਸਿਆ ਗਿਆ ਸੀ ਕਿ ਪਾਕਿਸਤਾਨ ਦੀਆਂ ਕਾਰਵਾਈਆਂ ਤਣਾਅ ਵਧਾ ਰਹੀਆਂ ਨੇ। ਪਾਕਿਸਤਾਨ ਸਾਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਅੱਜ ਸਵੇਰੇ ਫਿਰ ਪਾਕਿਸਤਾਨ ਨੇ ਭੜਕਾਊ ਅਤੇ ਤਣਾਅ ਵਧਾਉਣ ਵਾਲੀਆਂ ਕਾਰਵਾਈਆਂ ਕੀਤੀਆਂ ਨੇ। ਅਸੀਂ ਪੂਰੀ ਸੰਜਮ ਦੇ ਨਾਲ ਇਸ ਦਾ ਢੁਕਵਾਂ ਜਵਾਬ ਦੇ ਰਹੇ ਹਾਂ।
I've said on numerous earlier occasions, it is Pakistani actions that have constituted provocation and escalation. In response, and I repeat, in response, India has defended and reacted in a responsible and measured fashion to these provocations and these escalations by the Pakistani side. Earlier this morning, we saw a repeat of this escalatory and provocative pattern.
ਭਾਰਤੀ ਹਥਿਆਰਬੰਦ ਸੈਨਾਵਾਂ ਨੇ ਵਾਰ-ਵਾਰ ਦੁਹਰਾਇਆ ਹੈ ਕਿ ਉਹ ਤਣਾਅ ਨਹੀਂ ਚਾਹੁੰਦੇ ਨੇ, ਪਰ ਰਾਸ਼ਟਰੀ ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਨਾਗਰਿਕਾਂ ਦੀ ਸੁਰੱਖਿਆ ਦੇ ਲਈ ਹਰ ਜ਼ਰੂਰੀ ਕਦਮ ਚੁੱਕਿਆ ਜਾਵੇਗਾ।
ਪਾਕਿਸਤਾਨ ਨਾਲ ਵਧਦੇ ਤਣਾਅ ਤੇ ਭਾਰਤ ਦੇ ਵਿਦੇਸ਼ ਮੰਤਰਾਲੇ ਅਤੇ ਰੱਖਿਆ ਮੰਤਰਾਲੇ ਨੇ ਕੱਲ੍ਹ ਰਾਤ ਹੋਈ ਘਟਨਾਕ੍ਰਮ ਬਾਰੇ ਪ੍ਰੈਸ ਕਾਨਫਰੰਸ ਕਰਦਿਆਂ ਜਾਣਕਾਰੀ ਦਿੱਤੀ। ਮੇਜਰ ਜਨਰਲ ਸੋਫੀਆ ਕੁਰੈਸ਼ੀ ਨੇ ਸਪਸ਼ਟ ਤੌਰ ਤੇ ਕਿਹਾ ਕਿ ਪਾਕਿਸਤਾਨ ਨੇ ਪੱਛਮੀ ਮੋਰਚਿਆਂ ਉੱਤੇ ਕਈ ਫੌਜੀ ਗਤੀਵਿਧੀਆਂ ਕੀਤੀਆਂ ਨੇ।
ਫੌਜ ਵੱਲੋਂ ਜਾਣਕਾਰੀ ਦਿੰਦੇ ਹੋਏ ਕਰਨਲ ਸੋਫੀਆ ਕੁਰੈਸ਼ੀ ਨੇ ਕਿਹਾ ਕਿ ਪਾਕਿਸਤਾਨੀ ਫੌਜ ਨੇ ਭਾਰਤ ਦੇ ਪੱਛਮੀ ਮੋਰਚੇ ਸਮੇਤ 26 ਥਾਵਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਇਸ ਨੇ ਭਾਰਤ ਵਿੱਚ ਸਥਿਤ ਫੌਜੀ ਬੁਨਿਆਦੀ ਢਾਂਚੇ ਨੂੰ ਨਿਸ਼ਾਨਾ ਬਣਾਇਆ। ਇਸ ਨੇ ਸਰਹੱਦ ਤੇ ਵੀ ਭਾਰੀ ਗੋਲੀਬਾਰੀ ਕੀਤੀ। ਪਾਕਿਸਤਾਨੀ ਫੌਜ ਨੇ ਸ਼੍ਰੀਨਗਰ ਤੋਂ ਕਈ ਥਾਵਾਂ ਤੇ ਹਵਾਈ ਘੁਸਪੈਠ ਦੀ ਕੋਸ਼ਿਸ਼ ਕੀਤੀ। ਇਸ ਨਾਪਾਕ ਕੋਸ਼ਿਸ਼ ਕਾਰਨ ਉਧਮਪੁਰ, ਬਠਿੰਡਾ ਸਮੇਤ ਕਈ ਥਾਵਾਂ ਤੇ ਕੁਝ ਉਪਕਰਨਾਂ ਨੂੰ ਨੁਕਸਾਨ ਪਹੁੰਚਿਆ। ਪਾਕਿਸਤਾਨ ਨੇ ਸ਼੍ਰੀਨਗਰ, ਅਵੰਤੀਪੁਰ, ਉਧਮਪੁਰ ਦੇ ਹਵਾਈ ਅੱਡਿਆਂ ਤੇ ਸਥਿਤ ਸਕੂਲਾਂ ਅਤੇ ਹਸਪਤਾਲਾਂ ਤੇ ਵੀ ਹਮਲਾ ਕੀਤਾ।
चिंता का विषय यह रहा कि पाकिस्तान ने लाहौर से उड़ान भरने वाले नागरिक विमानों की आड़ लेकर अंतर्राष्ट्रीय हवाई मार्गों का दुरुपयोग किया ताकि वह अपनी गतिविधियां छिपा सके। ऐसी चालों ने भारतीय वायु प्रतिरक्षा तंत्र को नागरिक सुरक्षा सुनिश्चित करते हुए अत्यधिक संयम के साथ कार्य करने के लिए विवश किया। साथ ही साथ पाकिस्तान ने मिस इंफॉर्मेशन का सहारा लेते हुए आदमपुर स्थित S-400 प्रणाली, सूरतगढ़ व सिरसा के हवाई अड्डों, नगरोटा के ब्रह्मोस बेस, देहरागिरी के तोपखाना पोजीशन तथा चंडीगढ़ के अग्रिम गोला बारूद डिपो को नष्ट करने के झूठे दावे सोशल मीडिया पर फैलाए। भारत इन फॉल्स नैरेटिव्स को पूर्णतः खारिज करता है। नियंत्रण रेखा पर पाकिस्तान ने ड्रोन घुसपैठ और भारी तोपखाना गोलाबारी के कई प्रयास किए। कुपवाड़ा, बारामूला, पुंछ, राजौरी और अखनूर सेक्टर्स में तोप, मोर्टार एवं हल्के हथियारों से भीषण गोलाबारी जारी रही। भारतीय सेना ने प्रभावी व तुलनात्मक प्रत्युत्तर देते हुए पाक सेना को काफी क्षति पहुंचाई।
ਦੱਸ ਦਈਏ ਕਿ ਭਾਰਤ ਨੇ ਇਹਨਾਂ ਹਮਲਿਆਂ ਨੂੰ ਸਫਲ ਨਹੀਂ ਹੋਣ ਦਿੱਤਾ। ਪਾਕਿਸਤਾਨੀ ਫੌਜਾਂ ਨੇ ਮੈਡੀਕਲ ਸਹੂਲਤਾਵਾਂ ਅਤੇ ਸਕੂਲਾਂ ਤੇ ਵੀ ਹਮਲਾ ਕੀਤਾ।
ਭਾਰਤ ਅਤੇ ਪਾਕਿਸਤਾਨ ਵਿਚਕਾਰ ਚੱਲ ਰਹੇ ਤਣਾਅ ਹੁਣ ਚੌਥੇ ਦਿਨ ਵਿੱਚ ਦਾਖਲ ਹੋ ਗਿਆ ਹੈ। ਸ਼ਨੀਵਾਰ ਨੂੰ ਸਰਹੱਦ ਤੇ ਸਥਿਤੀ ਹੋਰ ਤਣਾਅ ਹੋ ਗਈ। ਭਾਰਤ ਦੇ ਕਈ ਸਰਹੱਦੀ ਕਸਬੇ ਅਲਰਟ ਤੇ ਹਨ। ਇਸ ਵਿਚਾਲੇ ਆਮ ਆਦਮੀ ਪਾਰਟੀ ਦੇ ਆਗੂ ਰਾਜ ਸਭਾ ਮੈਂਬਰ ਨੇ ਵੱਡੀ ਚੇਤਾਵਨੀ ਦਿੱਤੀ ਹੈ।
ਰਾਘਵ ਚੱਢਾ ਨੇ ਪਾਕਿਸਤਾਨ ਨੂੰ ਕਰਾਰਾ ਜਵਾਬ ਦਿੰਦਿਆਂ ਕਿਹਾ ਕਿ ਭਾਰਤ ਬੁੱਧ ਦੀ ਧਰਤੀ ਹੈ ਅਤੇ ਮਹਾਨ ਯੋਧਿਆਂ ਅਰਜੁਨ ਅਤੇ ਭੀਮ ਦੀ ਵੀ। ਉਹਨਾਂ ਕਿਹਾ ਕਿ ਅਸੀਂ ਪਹਿਲਾਂ ਛੇੜਦੇ ਨਹੀਂ, ਪਰ ਫਿਰ ਛੱਡਦੇ ਵੀ ਨਹੀਂ। ਰਾਘਵ ਚੱਢਾ ਨੇ ਕਿਹਾ ਕਿ ਭਾਰਤ ਸ਼ਾਂਤੀ ਚਾਹੁੰਦਾ ਹੈ, ਪਰ ਸੁਰੱਖਿਆ ਨਾਲ ਸਮਝੌਤਾ ਨਹੀਂ ਕਰਦਾ। ਹਵਾਈ ਰੱਖਿਆ ਪ੍ਰਣਾਲੀ ਦੀ ਤਾਕਤ ਤੇ ਮਾਣ ਕਰਦੇ ਹੋਏ ਰਾਘਵ ਚੱਢਾ ਨੇ ਭਾਰਤ ਮੱਛਰਾਂ ਵਾਂਗ ਮਿਜ਼ਾਈਲਾਂ ਨੂੰ ਕੁਚਲ ਰਿਹਾ ਹੈ। ਅਸੀਂ 140 ਕਰੋੜ ਲੋਕ ਆਪਣੀ ਫੌਜ ਦੇ ਨਾਲ ਚੱਟਾਨ ਵਾਂਗ ਖੜ੍ਹੇ ਹਾਂ। ਉਹਨਾਂ ਕਿਹਾ ਕਿ ਪਾਕਿਸਤਾਨ ਸੁਧਰ ਜਾਵੇ, ਨਹੀਂ ਤਾਂ ਰਾਵਲਪਿੰਡੀ ਵਿੱਚ ਲਹਿਰਾਇਆ ਜਾਵੇਗਾ ਭਾਰਤ ਦਾ ਤਿਰੰਗਾ।
दुनिया जानती है कि हमारा ये उसूल है, ना हम किसी को पहले छेड़ते हैं और ना ही बाद में किसी को छोड़ते हैं। 22 अप्रैल को पहलगाम में पाकिस्तानी आतंकियों ने जिस कायरता और क्रूरता से हमारे निहत्थे लोगों की हत्या की थी, वो मानवता के इतिहास पर एक कलंक की तरह है।
सो हमने भी अपने बहनों के सिंदूर का बदला ऑपरेशन सिंदूर की पहली इंस्टॉलमेंट से ले लिया। मगर पाकिस्तान अपनी गलती मानने की बजाय भारत को ही आंख दिखाने लगा। उसने अपनी गलती स्वीकारने की जगह सीमा पर हमारे बेकसूर नागरिकों को और बच्चों को निशाना बनाने का आपराधिक प्रयास किया। वो भूल गया कि भारत जहां बुद्ध की धरती है, वहां अर्जुन और भीम जैसे महान योद्धाओं की भी। भारत अगर गांधी का वंशज है तो भगत सिंह और चंद्रशेखर आजाद जैसे वीरों का भी। और इसलिए अब भारत की तीनों सेनाएं पूरी ताकत से बता रही हैं कि भारत पाकिस्तान का बाप है और बाप बाप होता है। हमारी मिसाइलें, हमारे विमान पाकिस्तान की छाती पर गरज रहे हैं। हमारा एयर डिफेंस सिस्टम पाकिस्तान की मिसाइलों और ड्रोन्स को मच्छर की तरह मसल कर मार रहा है।
ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਦਾ ਬਦਲਾ ਲੈਣ ਦੇ ਲਈ ਪਾਕਿਸਤਾਨ ਦੇ ਵੱਲੋਂ ਭਾਰਤ ਤੇ ਡਰੋਨ ਹਮਲੇ ਕੀਤੇ ਜਾ ਰਹੇ ਨੇ, ਜਿਸ ਤੇ ਰਾਘਵ ਚੱਢਾ ਨੇ ਕਿਹਾ ਹੈ ਕਿ ਪਾਕਿਸਤਾਨ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਉਹ ਇੱਕ ਅੱਤਵਾਦੀ ਦੇਸ਼ ਹੈ। ਪੰਜਾਬ, ਜੰਮੂ ਅਤੇ ਕਸ਼ਮੀਰ ਅਤੇ ਰਾਜਸਥਾਨ ਦੇ ਨਾਗਰਿਕ ਇਲਾਕਿਆਂ ਵਿੱਚ ਡਰੋਨ ਦਾਗੇ ਜਾ ਰਹੇ ਨੇ। ਮੇਰੇ ਆਪਣੇ ਸੂਬੇ ਪੰਜਾਬ ਦੇ ਵਿੱਚ ਮਾਸੂਮ ਨਾਗਰਿਕ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ। ਦੁਨੀਆ ਨੂੰ ਵੇਖਣ ਦੀ ਲੋੜ ਹੈ ਕਿ ਪਾਕਿਸਤਾਨ ਭਾਰਤ ਨੂੰ ਕਿਵੇਂ ਭੜਕਾ ਰਿਹਾ ਹੈ।
ਭਾਰਤ ਅਤੇ ਪਾਕਿਸਤਾਨ ਵਿਚਾਲੇ ਬਣੇ ਜੰਗ ਦੇ ਹਾਲਾਤ ਲਗਾਤਾਰ ਵਿਗੜਦੇ ਜਾ ਰਹੇ ਹਨ। ਪਾਕਿਸਤਾਨ ਵੱਲੋਂ ਲਗਾਤਾਰ ਭਾਰਤ ਤੇ ਡਰੋਨ ਅਤੇ ਮਿਸਾਈਲਾਂ ਨਾਲ ਹਮਲੇ ਕੀਤੇ ਜਾ ਰਹੇ ਹਨ। ਅੱਜ ਦੇ ਦਿਨ ਚੜ੍ਹਦਿਆਂ ਹੀ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਪਾਕਿਸਤਾਨ ਵੱਲੋਂ ਹਮਲੇ ਕੀਤੇ ਗਏ।
ਹੁਣ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਹੁਣ ਤੱਕ ਦੀ ਜਾਣਕਾਰੀ ਮੁਤਾਬਕ ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਪਠਾਨਕੋਟ ਤੋਂ ਇਲਾਵਾ ਕਈ ਹੋਰ ਸ਼ਹਿਰਾਂ ਵਿੱਚ ਵੀ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਉੱਥੇ ਹੀ ਆਦਮਪੁਰ ਏਅਰਪੋਰਟ ਨੇੜੇ ਵੀ ਹਮਲੇ ਕਰਨ ਦੀ ਖਬਰ ਸਾਹਮਣੇ ਆਈ। ਮੌਕੇ ਤੇ ਫੌਜ ਅਤੇ ਪੁਲਿਸ ਵੱਲੋਂ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ। ਮੌਕੇ ਤੇ ਹਾਲਾਤਾਂ ਨੂੰ ਵੇਖਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਆਦਮਪੁਰ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ। ਸੋ ਇਸ ਦੇ ਨਾਲ ਹੀ ਆਦਮਪੁਰ ਦੇ ਵਿੱਚ ਦੁਕਾਨਾਂ, ਬਾਜ਼ਾਰ ਬੰਦ ਕਰਨ ਦੇ ਹੁਕਮ ਦਿੱਤੇ ਗਏ। ਇਸ ਦੌਰਾਨ ਮੈਡੀਕਲ ਅਤੇ ਐਮਰਜੈਂਸੀ ਸੇਵਾਵਾਂ ਤੋਂ ਇਲਾਵਾ ਬਾਕੀ ਸਾਰੀਆਂ ਦੁਕਾਨਾਂ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ।
ਜਿਹੜੇ ਬੰਦੇ ਦੀ ਫੋਟੋ ਸੋਸ਼ਲ ਮੀਡੀਆ ਤੇ ਆ ਗਈ, ਇਹਦੀ ਬਣਾ ਕੇ ਬੰਬ ਦੀ ਜਾਂ ਸੈਨਾ ਦੀ ਕਿਸੇ ਵੀ ਚੀਜ਼ ਦੀ, ਉਸ ਤੇ ਕਾਰਵਾਈ ਹੋਣੀ ਹੈ। ਇਸ ਕਰਕੇ ਧਿਆਨ 'ਚ ਰੱਖੋ, ਕਿਤੇ ਵੀ ਬੰਬ ਨੁਮਾ ਕੋਈ ਵੀ ਚੀਜ਼ ਡਿੱਗਦੀ ਆ ਤੇ ਪੁਲਿਸ ਨੂੰ ਦੱਸੋ। ਬਿਲਕੁਲ ਅਸੀਂ ਤੁਹਾਡੇ ਨਾਲ ਹੈਗੇ ਆ, ਪਰ ਰਸ਼ ਨਾ ਪਾਇਆ ਜਾਵੇ। ਜਿਸ ਜਗ੍ਹਾ ਤੇ ਬੰਬ ਡਿੱਗਦਾ ਉੱਥੇ ਰਸ਼ ਨਾ ਕੀਤਾ ਜਾਵੇ, ਕਿਉਂਕਿ ਇਹ ਆਪਾਂ ਹਾਂ ਇਹ ਲੋਕਾਂ ਨੂੰ ਘਰਾਂ ਚੋਂ ਨਿਕਲਣਾ ਨਹੀਂ ਚਾਹੀਦਾ।
काफी क्राउड देखने को मिल रहा है, काफी लोग जहाँ पर इकट्ठे हैं।
ਹਦਾਇਤ ਕੀਤੀ ਲੋਕਾਂ ਨੂੰ ਵੀ ਘਰਾਂ ਚੋਂ ਨਾ ਨਿਕਲਣ। ਇਹ ਕੰਮ ਪੁਲਿਸ ਦਾ ਤੇ ਸੈਨਾ ਦਾ ਰਲ ਕੇ ਕਰਨ ਵਾਲਾ ਕੰਮ ਆ। ਲੋਕਾਂ ਦਾ ਕੰਮ ਆ ਹਜੂਮ ਇਕੱਠਾ ਕਰਨਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਤੁਹਾਡੇ ਜਾਨ ਮਾਲ ਦੀ ਰਾਖੀ ਦੀ ਹਿਫਾਜ਼ਤ ਵਾਸਤੇ ਅਸੀਂ ਦਿਨ ਰਾਤ ਜਾਗਦੇ ਆ, ਸਾਡੇ ਤੇ ਯਕੀਨ ਕਰੋ। ਇੱਕ ਜਗ੍ਹਾ ਨਹੀਂ, ਕਈ ਜਗ੍ਹਾ ਇੰਸੀਡੈਂਟ ਹੁੰਦੇ ਨੇ, ਕਈ ਵਾਰ ਅਸੀਂ ਆਉਣ ਵਿੱਚ ਲੇਟ ਹੋ ਜਾਂਦੇ ਆ। ਇਹਨੂੰ ਕੋਈ ਤੁਸੀਂ ਇਸ਼ੂ ਨਹੀਂ ਬਣਾਉਣਾ, ਤੁਸੀਂ ਸਾਡੇ ਨਾਲ ਸਹਿਯੋਗ ਦੇਣਾ ਦਿਨ ਰਾਤ।
सेना के साथ बातचीत हुई आपकी?
ਸੀਨੀਅਰ ਅਫਸਰਾਂ ਨਾਲ ਗੱਲ ਕਰ ਲਈ ਹੈ, ਉਹਨਾਂ ਦੀ ਸੈਨਾ ਦੇ ਨਾਲ ਗੱਲ ਹੋ ਜਾਣੀ ਆ। ਇਸ ਕਰਕੇ ਤੁਹਾਨੂੰ ਵੀ, ਮੀਡੀਆ ਵਾਲੇ ਵੀ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਲੋਕਾਂ ਨੂੰ ਅਪੀਲ ਕਰੋ ਆਪਣੇ ਜਰੀਏ ਵੀ ਜਿੱਥੇ ਕਿ ਵੀ ਕੋਈ ਐਸੀ ਚੀਜ਼ ਦਿਖਦੀ ਉੱਥੇ ਉਹ ਬਿਲਕੁਲ ਨਾ ਆਉਣ, ਆਪਣੇ ਘਰਾਂ 'ਚ ਮਹਿਫੂਜ਼ ਰਹਿਣ।
ਇੱਥੇ ਤੁਹਾਨੂੰ ਦੱਸ ਦਈਏ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਬਣੇ ਤਣਾਅ ਦੌਰਾਨ ਪਾਕਿਸਤਾਨ ਵੱਲੋਂ ਆਦਮਪੁਰ ਏਅਰਪੋਰਟ ਨੇੜੇ ਬੰਬਾਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਰਾਤ ਕਰੀਬ 1:15 ਵਜੇ ਵੱਡੀ ਗਿਣਤੀ ਵਿੱਚ ਧਮਾਕੇ ਦੀ ਆਵਾਜ਼ ਆਈ ਅਤੇ ਤੜਕ ਸਵੇਰ ਹੀ ਨਜ਼ਦੀਕੀ ਖੇਤਰ ਸਿਕੰਦਰਪੁਰ ਵਿਖੇ ਵੀ ਇੱਕ ਘਰ ਦੇ ਅੰਦਰ ਡਰੋਨ ਦੇ ਟੁਕੜੇ ਮਿਲੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਮੋਹਾਲੀ ਦੇ ਫਾਇਰ ਸਟੇਸ਼ਨ ਪਹੁੰਚ ਕੇ 47 ਕਰੋੜ ਰੁਪਏ ਦੇ ਵਾਹਨ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤੇ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਅੱਗ ਬੁਝਾਊ ਯੰਤਰਾਂ ਨਾਲ ਸੰਬੰਧਿਤ 47 ਕਰੋੜ ਰੁਪਏ ਦਾ ਸਮਾਨ ਖਰੀਦਿਆ ਗਿਆ। ਇਹ ਯੰਤਰ ਪਠਾਨਕੋਟ, ਨੰਗਲ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਬਟਾਲਾ ਅਤੇ ਸਰਹੱਦੀ ਇਲਾਕਿਆਂ ਨੂੰ ਦਿੱਤੇ ਜਾ ਰਹੇ ਹਨ।
ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਨੂੰ ਅਪੀਲ ਕਰਦੇ ਕਿਹਾ ਕਿ ਜੇਕਰ ਤੁਹਾਡੇ ਇਲਾਕੇ ਵਿੱਚ ਕੋਈ ਧਮਾਕਾ ਹੋਇਆ ਹੈ ਤਾਂ ਇਸ ਦੀ ਸੂਚਨਾ ਪੁਲਿਸ ਜਾਂ ਫਿਰ ਫੌਜ ਨੂੰ ਦਿੱਤੀ ਜਾਵੇ। ਉੱਥੇ ਆਪ ਜਾ ਕੇ ਭੀੜ ਨਾ ਪਾਓ, ਕਿਉਂਕਿ ਉਸ ਮਿਜ਼ਾਈਲ ਜਾਂ ਡਰੋਨ ਦੇ ਕੁਝ ਹਿੱਸੇ ਜਿੰਦਾ ਵੀ ਹੋ ਸਕਦੇ ਨੇ ਅਤੇ ਇਸ ਦਾ ਇਸ ਨਾਲ ਵੱਡਾ ਨੁਕਸਾਨ ਹੋ ਸਕਦਾ ਹੈ। ਉਹਨਾਂ ਨੇ ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਅਪੀਲ ਕੀਤੀ।
ਕਿਸੇ ਡਰੋਨ ਦਾ ਪਾਰਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ ਪਾਰਟ ਡਿੱਗ ਪਿਆ ਖੇਤਾਂ 'ਚ, ਜਿਵੇਂ ਬਠਿੰਡੇ ਖਬਰ ਆਈ ਸੀ, ਪਠਾਨਕੋਟ ਤੋਂ ਖਬਰ ਆਈ ਸੀ, ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ, ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ, ਤਾਂ ਆਮ ਤੌਰ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜ੍ਹਦੇ ਨੂੰ ਉੱਥੇ ਚਲੇ ਜਾਂਦੇ ਨੇ। ਇਹ ਹੱਥ ਜੋੜ ਕੇ ਬੇਨਤੀ ਹੈ ਔਰ ਮਿਲਟਰੀ ਵੱਲੋਂ ਇਹ ਐਡਵਾਈਜ਼ਰੀ ਹੈ ਕਿ ਕਿਰਪਾ ਕਰਕੇ ਜੇ ਤੁਹਾਡੇ ਕੋਈ ਧਮਾਕਾ ਹੋਇਆ ਜਾਂ ਕੁਛ ਹੈ, ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾਂ ਆਰਮੀ ਨੂੰ ਦਿਓ। ਉੱਥੇ ਆਪ ਜਾ ਕੇ ਰਸ਼ ਨਾ ਕਰੋ, ਕਿਉਂਕਿ ਉਹ ਕੁਝ ਪਾਰਟ ਉਹਦੇ ਜਿੰਦਾ ਵੀ ਹੁੰਦੇ ਨੇ। ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਧੁਖ ਰਿਹਾ ਹੁੰਦਾ, ਭਖ ਰਿਹਾ ਹੁੰਦਾ। ਜੇ ਕੋਈ ਧਮਾਕਾ ਹੋ ਗਿਆ, ਬੰਦੇ ਉੱਥੇ ਇਕੱਠੇ ਹੋਏ, ਬਹੁਤ ਨੁਕਸਾਨ ਹੋ ਸਕਦਾ। ਸੋ ਬੇਨਤੀ ਇਹੀ ਕਰਦੇ ਹਾਂ ਕਿ ਬਿਲਕੁਲ ਘਬਰਾਉਣਾ ਨਹੀਂ, ਅਫਵਾਹਾਂ 'ਚ ਨਹੀਂ ਆਉਣਾ। ਮਿਲਟਰੀ ਵੱਲੋਂ ਸਾਨੂੰ ਹਰ 2-2 ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ। ਕੁਛ ਚਾਹੀਦਾ ਹੁੰਦਾ ਮਿਲਟਰੀ ਨੂੰ, ਕੋਈ ਸਕੂਲ ਚਾਹੀਦਾ ਜਾਂ ਕੋਈ ਕਾਲਜ ਚਾਹੀਦਾ ਠਹਿਰਨ ਵਾਸਤੇ ਜਾਂ ਕੁਝ ਐਂਬੂਲੈਂਸਿਸ ਚਾਹੀਦੀਆਂ ਨੇ ਕੁਝ, ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ। ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜਿਹੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਜਾਂ ਮਿਜ਼ਾਈਲ ਦਾ ਪਾਰਟ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ। ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ। ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਿਲਾ ਬੰਦ ਹੋਣਾ ਚਾਹੀਦਾ। ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ 'ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ, ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫੋਰਮੇਸ਼ਨ ਦਿਓ। ਉਹ ਤੋਂ ਦੂਰ ਰਹੋ, ਕਿਉਂਕਿ ਉਹ ਹੋ ਸਕਦਾ ਉਹਦੇ 'ਚ ਹਜੇ ਉਹ ਜਿੰਦਾ ਹੋਵੇ, ਹਜੇ ਉਹਦੇ 'ਚ ਬਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਇਆ ਹੋਵੇ। ਦੇਖੋ, ਜਿਸ ਤਰ੍ਹਾਂ ਉਹ ਕਰ ਰਹੇ ਨੇ, ਫਾਇਰਿੰਗ ਵੀ ਕਰ ਰਹੇ ਆ। ਹੁਣ ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀਆਂ ਵੀ ਛੱਡਣ ਲੱਗ ਗਏ, ਸਿਰਸੇ ਜਿਹੜੀ ਡਿੱਗੀ ਹੈ, ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ, ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ। ਹੁਣ ਤਾਂ ਦਿਨੇ ਵੀ ਹੋ ਗਿਆ, 11:15 ਵਜੇ ਪਠਾਨਕੋਟ ਦੀ ਖਬਰ ਹੈ ਏਅਰਫੋਰਸ ਸਟੇਸ਼ਨ ਦੀ। ਤਾਂ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਆ ਜਾਂ ਡਰੋਨ, ਦੂਜੇ ਪਾਸੇ ਕਹਿੰਦੇ ਅਸੀਂ ਤਣਾਅ ਖਤਮ ਕਰਨ ਨੂੰ ਤਿਆਰ ਹਾਂ। ਤੇ ਪਾਕਿਸਤਾਨ ਦਾ ਦੋਹਰਾ ਚਿਹਰਾ ਜਿਹੜਾ ਇਹ ਨਹੀਂ ਚੱਲੂਗਾ।
ਸੋ ਵਧਦੇ ਤਣਾਅ ਦੇ ਮੱਦੇਨਜ਼ਰ ਸੂਬਾ ਸਰਕਾਰ ਨੇ ਨਿਰਦੇਸ਼ ਜਾਰੀ ਕੀਤੇ ਨੇ। ਆਬਕਾਰੀ ਅਤੇ ਕਰ ਵਿਭਾਗ ਦੇ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ। ਕਿਸੇ ਵੀ ਅਧਿਕਾਰੀ ਨੂੰ ਛੁੱਟੀ ਨਾ ਲੈਣ ਦੀ ਹਦਾਇਤ ਦਿੱਤੀ ਗਈਆਂ ਨੇ। ਹੁਣ ਤੱਕ ਦੀਆਂ ਸਾਰੀਆਂ ਛੁੱਟੀਆਂ ਰੱਦ ਕਰ ਦਿੱਤੀ ਗਈਆਂ ਨੇ। ਇਹ ਨਿਰਦੇਸ਼ ਤੁਰੰਤ ਪ੍ਰਭਾਵ ਨਾਲ ਲਾਗੂ ਹੋ ਗਏ ਨੇ।
ਭਾਰਤ ਤੇ ਪਾਕਿਸਤਾਨ ਵਿਚਾਲੇ ਚੱਲ ਰਹੀ ਜੰਗ ਦੌਰਾਨ ਹਾਲਾਤ ਲਗਾਤਾਰ ਵਿਗੜਦੇ ਜਾ ਰਹੇ ਹਨ। ਪਾਕਿਸਤਾਨ ਵੱਲੋਂ ਅੱਜ ਦਿਨ ਚੜ੍ਹਦੇ ਹੀ ਪੰਜਾਬ ਦੇ ਕਈ ਵੱਡੇ ਸ਼ਹਿਰਾਂ ਉੱਤੇ ਹਮਲੇ ਕੀਤੇ ਗਏ। ਹਾਲਾਤਾਂ ਨੂੰ ਵੇਖਦੇ ਹੋਏ ਸਥਾਨਕ ਪ੍ਰਸ਼ਾਸਨ ਵੀ ਹਰਕਤ ਵਿੱਚ ਆ ਗਿਆ ਹੈ, ਜਿਸ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੱਡਾ ਬਿਆਨ ਸਾਹਮਣੇ ਆਇਆ ਹੈ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਹੈ ਕਿ ਹਿੰਦੁਸਤਾਨ ਦੇ ਲੋਕ ਪਾਕਿਸਤਾਨ ਤੋਂ ਨਾ ਕਦੇ ਡਰੇ ਸੀ ਤੇ ਨਾ ਹੀ ਡਰਨਗੇ। ਸਾਨੂੰ ਸਾਡੇ ਫੌਜੀ ਬਲਾਂ ਉੱਤੇ ਮਾਣ ਹੈ ਤੇ ਅੱਤਵਾਦ ਦਾ ਸਾਥ ਦੇਣ ਲਈ ਪਾਕਿਸਤਾਨ ਨੂੰ ਜਵਾਬ ਦੇਣਾ ਜ਼ਰੂਰੀ ਹੋ ਗਿਆ ਸੀ। ਸਭ ਨੂੰ ਪ੍ਰਸ਼ਾਸਨ ਦੀਆਂ ਹਦਾਇਤਾਂ ਅਨੁਸਾਰ ਚੱਲਣਾ ਚਾਹੀਦਾ ਹੈ।
हिंदुस्तान, हमारा देश और हमारे देश की सेना बहुत गंभीरता से तमाम चीज़ों को देखते हुए, मद्देनज़र रखते हुए अपना काम कर रही है। और जिस प्रकार से सेना की इंफॉर्मेशन हमारे को आती है इधर उधर से कि तैयारी है, मेरे को नहीं लगता कि कोई भी ताकत हिंदुस्तान को गिरा सकती है। अंत में मैं यही कहना चाहता हूँ, कोई भी व्यक्ति जो है वो जंग के पक्ष में नहीं होता है, लेकिन कई बार मजबूरियां होती है। जिस प्रकार से पाकिस्तान का व्यवहार रहा, जिस प्रकार से उनको ये कहना चाहिए था कि इतना बड़ा जो अटैक हुआ है हिंदुस्तान के ऊपर, उसकी सहानुभूति जतानी चाहिए थी, माफ़ी मांगनी चाहिए थी। उनको खुद ब खुद इनिशिएटिव लेना चाहिए था कि जो भी ठिकाने पाकिस्तान के अंदर ऐसे दलों के बने हुए हैं, उनके ऊपर खुद ब खुद कार्रवाई करता। ये हमने इतने दिन इंतजार करके हमें कार्रवाई करनी पड़ी। अगर हम इसी प्रकार से मूक दर्शक बन के देखते रहते तो कल को तो कोई भी उठता हमारे देश के ऊपर अटैक कर देता। ऐसा संभव नहीं है। आज भी हम ये चाहते हैं कि पाकिस्तान अपनी गलतियों से माफी मांगे। उल्टा इस प्रकार से हमारे जम्मू कश्मीर में और जैसलमेर में और फिरोजपुर में और अमृतसर में और पठानकोट में अटैक करने की बजाय उनको माफी मांगनी चाहिए और कहना चाहिए कि ये पाकिस्तान की गलती थी।
ਅਖੀਰ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਅਸੀਂ ਚੁੱਪ ਰਹੇ ਤਾਂ ਭਵਿੱਖ ਵਿੱਚ ਕੋਈ ਵੀ ਸਾਡੇ ਤੇ ਹਮਲਾ ਕਰਨ ਤੋਂ ਝਿਜਕੇਗਾ ਨਹੀਂ। ਅਸੀਂ ਸਿਰਫ ਇਹ ਚਾਹੁੰਦੇ ਹਾਂ ਕਿ ਪਾਕਿਸਤਾਨ ਭਾਰਤ ਤੇ ਹਮਲਾ ਕਰਨ ਦੀ ਬਜਾਏ ਮੁਆਫੀ ਮੰਗੇ।
ਹਿੰਦ ਪਾਕ ਸਰਹੱਦ ਤੇ ਸੰਵੇਦਨਸ਼ੀਲ ਮਾਹੌਲ ਹੋਣ ਕਾਰਨ ਦੇਸ਼ ਭਰ ਵਿੱਚ ਤਣਾਅ ਦੀ ਸਥਿਤੀ ਪੈਦਾ ਹੋ ਗਈ ਆ। ਪਾਕਿਸਤਾਨ ਵੱਲੋਂ ਹੁਣ ਸਰਹੱਦੀ ਜ਼ਿਲ੍ਹਿਆਂ ਤੋਂ ਬਾਅਦ ਨਾਲ ਲੱਗਦੇ ਇਲਾਕਿਆਂ ਨੂੰ ਵੀ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ, ਜਿਸ ਤੇ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਬਿਆਨ ਸਾਹਮਣੇ ਆਇਆ।
ਭਾਰਤ ਪਾਕਿਸਤਾਨ ਤਣਾਅ ਤੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਹੀ ਆਪਣਾ ਆਪਣਾ ਧਿਆਨ ਰੱਖਣ ਦੀ ਲੋੜ ਹੈ। ਉਹਨਾਂ ਦੋਵਾਂ ਸਰਕਾਰਾਂ ਨੂੰ ਅਪੀਲ ਕੀਤੀ ਹੈ ਕਿ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਕੱਢ ਸਕਦੀ।
ਪਹਿਲਗਾਮ ਦਾ ਜਿਹੜਾ ਅਟੈਕ ਹੋਇਆ, ਬਹੁਤ ਮਾੜੀ ਗੱਲ ਹੋਈ, ਪਰ ਮੈਂ ਸਮਝਦਾ ਵਾਂ ਕਿ ਯੁੱਧ ਤਾਂ ਕੋਈ ਹੱਲ ਹੈ ਹੀ ਨਹੀਂ ਕਿਸੇ ਚੀਜ਼ ਦਾ। ਆਪਣੇ ਸਾਹਮਣੇ ਹੁਣੇ ਤਾਜ਼ਾ ਵਿਸ਼ਵ ਦੇ ਵਿੱਚ ਦੋ ਵੱਡੇ ਯੁੱਧ ਚੱਲ ਵੀ ਰਹੇ ਨੇ ਤੇ ਕੁਝ ਵਿਰਾਮ ਵੀ ਹੈ। ਯੂਕਰੇਨ ਔਰ ਰਸ਼ੀਆ ਦਾ ਤੁਸੀਂ ਦੇਖਿਆ ਕਿ ਕਿਵੇਂ ਮਾਸ ਡਿਸਟਰਕਸ਼ਨ, ਮਤਲਬ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ। ਉਧਰਲੇ ਪਾਸੇ ਇਜ਼ਰਾਈਲ ਤੇ ਹਮਸ ਦਾ ਵੀ ਆਪਸ ਬਹੁਤ ਲੰਬਾ ਝਗੜਾ ਚੱਲਿਆ ਤੇ ਬਹੁਤ ਕਤਲੋਗਾਰਤ ਹੋਈ, ਬੱਚੇ, ਔਰਤਾਂ ਸ਼ਿਕਾਰ। ਭਾਵੇਂ ਆਪਾਂ ਜਿੰਨਾ ਮਰਜ਼ੀ ਕਹੀ ਜਾਈਏ ਕਿ ਅਸੀਂ ਸਿਵਲੀਅਨਸ ਨੂੰ ਬਚਾਵਾਂਗੇ, ਸਿਵਲੀਅਨ ਏਰੀਆਜ਼ ਅਟੈਕ ਨਹੀਂ ਕਰਾਂਗੇ, ਪਰ ਨਹੀਂ, ਜਦੋਂ ਗੱਲ ਕੋਈ ਵੱਧਦੀ ਆ ਤੇ ਫਿਰ ਅੰਨ੍ਹੇਵਾਹ ਕੰਮ ਚੱਲਦਾ, ਕਾਰਪੇਟ ਬੰਬਿੰਗ ਹੁੰਦੀ ਆ, ਬਹੁਤ ਭਾਰੀ ਨੁਕਸਾਨ ਹੁੰਦਾ। ਹਾਲੇ ਤੱਕ ਪੰਜਾਬ ਔਰ ਇੰਡੀਆ ਪਾਕਿਸਤਾਨ ਦੀ ਜਿਹੜੀ ਟੈਨਸ਼ਨ ਹੈਗੀ ਆ, ਇਹ ਅੰਡਰ ਕੰਟਰੋਲ ਆ। ਠੀਕ ਹੈ, ਇੱਕਾ ਦੁੱਕਾ ਕੁਝ ਡਰੋਨਸ ਨਜ਼ਰ ਆ ਰਹੇ ਨੇ, ਗਿਰ ਰਹੇ ਨੇ, ਕੁਝ ਆਪਣੇ ਵੀ ਉਧਰ ਚੱਲਦੇ ਹੋਣਗੇ। ਥੋੜਾ ਜਿਹਾ ਇੱਥੇ ਇਹ ਗੱਲ ਹੈ ਕਿ ਸਾਡਾ ਜਿਹੜਾ ਦੋਨਾਂ ਦੇਸ਼ਾਂ ਦਾ ਮੀਡੀਆ ਜਿਹੜਾ ਬਹੁਤ ਵਧਾ ਚੜਾ ਕੇ ਬਹੁਤ ਇੱਕ ਸੈਂਸੇਸ਼ਨਲ ਸਿਚੁਏਸ਼ਨ ਪੈਦਾ ਕਰ ਰਹੇ ਨੇ। ਜਾਂ ਤਾਂ ਉਹਨਾਂ ਨੇ ਆਪਣੀ ਟੀਆਰਪੀਜ਼ ਵਧਾਉਣੀਆਂ ਹੁੰਦੀਆਂ ਜਾਂ ਕੁਝ ਹੋ ਸਕਦਾ ਪਿੱਛੋਂ ਹਦਾਇਤਾਂ ਹੋਣ ਕਿ ਤੁਸੀਂ ਜ਼ਰਾ ਲੋਕਾਂ ਦੇ ਵਿੱਚ ਭੈ ਪੈਦਾ ਕਰੋ। ਆਪਾਂ ਨੂੰ ਸਭ ਨੂੰ ਜੋ ਇਨਸਟਰਕਸ਼ਨਸ ਆਉਂਦੀਆਂ, ਆਪਾਂ ਸਾਰੇ ਫੋਲੋ ਕਰ ਰਹੇ ਹਾਂ। ਬਲੈਕਆਊਟ ਕਹਿੰਦੇ ਨੇ, ਬਲੈਕਆਊਟ ਕਰ ਦਈਦਾ ਵਾ। ਹਾਲਾਂਕਿ ਬਲੈਕਆਊਟ ਕੋਈ ਅੱਜ ਦੇ ਯੁੱਗ ਵਿੱਚ ਬਹੁਤ ਪੁਰਾਣਾ, 50 ਸਾਲ ਪੁਰਾਣੀ ਟੈਕਨੀਕ ਆ। ਹੁਣ ਜਦੋਂ ਕੋਈ ਜਹਾਜ਼ਾਂ ਨੇ ਜਾਂ ਕੋਈ ਅਟੈਕ ਕਰਨਾ, ਉਹਨਾਂ ਨੇ ਹਨੇਰਾ ਦੇਖ ਕੇ ਜਾਂ ਲਾਈਟ ਦੇਖ ਕੇ ਨਹੀਂ ਕਰਨਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਅੱਜ ਦਾ ਯੁੱਗ ਆ, ਉਹ ਬਹੁਤ ਹਾਈ ਟੈਕਨੋਲੋਜੀ ਆ। ਸਾਰੇ ਕੋਆਰਡੀਨੇਟਸ ਜਿਹੜੇ ਨੇ, ਉਹ ਦੋਨਾਂ ਦੇਸ਼ਾਂ ਦੇ ਕੋਲ ਜਿਹੜੇ ਮੇਜਰ ਇੰਪੋਰਟੈਂਟ ਵਾਈਟਲ ਇੰਸਟਾਲੇਸ਼ਨਸ ਕਹਿ ਲਓ ਜਾਂ ਕੋਈ ਜਿਹੜੀਆਂ ਜਗ੍ਹਾਵਾਂ ਨੇ, ਏਅਰਪੋਰਟਸ ਨੇ, ਡੈਮਸ ਨੇ, ਆਰਮੀ ਇੰਸਟਾਲੇਸ਼ਨਸ ਨੇ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਨੇ, ਉਹ ਉਹਨਾਂ ਦੇ ਕੋਲ ਆਲਰੇਡੀ ਸਾਰੀ ਇਨਫੋਰਮੇਸ਼ਨ ਹੁੰਦੀ ਆ। ਜਦੋਂ ਆਪਾਂ ਕਹਿੰਦੇ ਕਿ ਜੀ 450 ਕਿਲੋਮੀਟਰ ਰੇਂਜ ਦੀ ਮਿਜ਼ਾਈਲਸ ਆਪਸ ਵਿੱਚ ਦੋਨਾਂ ਦੇਸ਼ਾਂ ਕੋਲ, ਤਾਂ ਹੁਣ ਮਿਜ਼ਾਈਲ ਨੂੰ ਅੰਨ੍ਹੇਵਾਹ ਤਾਂ ਸੁੱਟਣਗੇ ਨੇ, ਉਹ ਤਾਂ ਬਿਲਕੁਲ ਟਾਰਗੇਟਡ ਨਿਸ਼ਾਨੇ ਤੇ ਜਾ ਕੇ ਉਹ ਮਿਜ਼ਾਈਲ ਜਿਹੜੀ ਹਿੱਟ ਕਰਦੀ ਆ ਜਾਂ ਜਿਹੜੀ ਵੀ ਬੰਬਿੰਗ ਹੁੰਦੀ ਆ, ਜੋ ਕੁਝ ਵੀ। ਤਾਂ ਆਸ ਤਾਂ ਇਹੀ ਕਰਦੇ ਆ ਕਿ ਇਸ ਤੋਂ ਅੱਗੇ ਸਿਚੁਏਸ਼ਨ ਐਸਕੇਲੇਟ ਨਹੀਂ ਹੋਵੇਗੀ।
ਪਾਕਿਸਤਾਨ ਦੇ ਵੱਲੋਂ ਲਗਾਤਾਰ ਕੀਤੇ ਜਾ ਰਹੇ ਡਰੋਨਸ ਹਮਲਿਆਂ ਪਿੱਛੋਂ ਪੰਜਾਬ ਦੇ ਵਿੱਚ ਚੌਕਸੀ ਵਧਾ ਦਿੱਤੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਅੱਜ ਸਵੇਰੇ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ, ਹਾਲਾਂਕਿ ਬਾਅਦ ਵਿੱਚ ਕੁਝ ਰਾਹਤ ਦਿੱਤੀ ਗਈ।
ਭਾਰਤ ਪਾਕਿਸਤਾਨ ਵਿਚਾਲੇ ਵਧਦੇ ਤਣਾਅ ਦੇ ਵਿਚਕਾਰ ਕਸ਼ਮੀਰ ਦੇ ਪੂੰਛ 'ਚ ਗੁਰਦੁਆਰਾ ਦੇ ਨੇੜੇ ਪਾਕਿਸਤਾਨ ਵੱਲੋਂ ਹਮਲਾ ਕੀਤਾ ਗਿਆ। ਹਮਲੇ 'ਚ ਜ਼ਖਮੀ ਹੋਏ ਲੋਕਾਂ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਰੈਫਰ ਕੀਤਾ ਗਿਆ। ਇਸੇ ਵਿਚਾਲੇ ਪੂੰਛ ਹਮਲੇ ਦੇ ਜ਼ਖਮੀਆਂ ਦਾ ਹਾਲ ਚਾਲ ਜਾਣਨ ਲਈ ਪੰਜਾਬ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹਸਪਤਾਲ ਵਿੱਚ ਪਹੁੰਚੇ।
ਅੱਜ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਰਹੱਦੀ ਜ਼ਿਲ੍ਹੇ ਅੰਮ੍ਰਿਤਸਰ ਸਾਹਿਬ ਦੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਪਹੁੰਚੇ, ਜਿੱਥੇ ਉਹਨਾਂ ਵਾਸੀਆਂ ਨੂੰ ਭਰੋਸਾ ਦਿੱਤਾ ਹੈ ਕਿ ਸਰਕਾਰ ਲੋਕਾਂ ਦੀ ਸੁਰੱਖਿਆ ਤੇ ਹੋਰਨਾਂ ਪ੍ਰਬੰਧਾਂ ਲਈ ਲਗਾਤਾਰ ਯਤਨਸ਼ੀਲ ਹੈ।
पाकिस्तानी फौज ने हमारे एक गुरु घर पे, सिख टेम्पल पे जो हमला किया था, उसमें एक सरदार गुरमीत सिंह, एक उनका बेटा है, दोनों ही बहुत बुरी तरह जख्मी हुए। कुछ लोग उधर मारे भी गए। तो इनको इलाज के लिए इधर उन्होंने भेजा अमृतसर। तो मैं अपने मुख्यमंत्री सरदार भगवंत सिंह मान जी ਦੇ ਹੁਕਮਾਂ ਦੇ ਅਨੁਸਾਰ इनका पता लेने आया था और उनकी स्थिति ठीक है। जो गुरमीत सिंह है वो तो ठीक है, खतरे में नहीं है, पर उनका जो बेटा है उसके हेड इंजरी है, दिमाग में सट लगी हुई है और एक बाजू भी उनकी काफी खराब होगी, कटी गई है, वो सीरियस है। तो दोनों ही बातचीत हुई है, दोनों को हालचाल पूछा है। तो कामना तो ये करते हैं गुरु रामदास जी के आगे कि ये लोग जम्मू से आगे पुंछ से आपके दर में आए हैं, तो मेरी गुरु रामदास जी को रिक्वेस्ट है कि इनको तंदुरुस्त करना, ठीक करना। ये जो जंग है जो पाकिस्तान ने हमारे साथ पहले पहलगाम में पाकिस्तान के जो मुस्लिम टेररिस्ट थे उन्होंने अटैक किया, अब जो वो कर रहे हैं हमारे जो सिविल के लोग हैं उन पे जो अटैक करना बहुत बुरी बात है।
ਇਸ ਦੌਰਾਨ ਮੰਤਰੀ ਧਾਲੀਵਾਲ ਨੇ ਪੂੰਛ ਹਮਲੇ ਦੇ ਜ਼ਖਮੀਆਂ ਦਾ ਹਾਲ ਚਾਲ ਜਾਣਿਆ ਤੇ ਲੋਕਾਂ ਨੂੰ ਘਰਾਂ ਅੰਦਰ ਰਹਿਣ ਅਤੇ ਪ੍ਰਸ਼ਾਸਨਿਕ ਹਦਾਇਤਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ।
ਪੰਜਾਬ ਨਿਊਜ਼ ਬੁਲੇਟਿਨ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।